ਪੱਛਮੀ ਬੰਗਾਲ ਦੀ ਸਰਕਾਰ ਵੱਲੋਂ ਕਾਰਵਾਈ ਨਾ ਕਰਨ ਦੇ ਵਿਰੋਧ ਵਿੱਚ ਤੇ ਕੋਲਕਾਤਾ ਵਿੱਚ ਮਹਿਲਾ ਡਾਕਟਰ ਨਾਲ ਜਬਰ ਜਨਾਹ ਤੇ ਕਤਲ ਦੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਦੇਣ ਦੀ ਮੰਗ ਨੂੰ ਲੈ ਕੇ ਸੀਟੂ ਯਾਨੀ Centre of Indian Trade Union Punjab ਵੱਲੋਂ ਮੋਹਾਲੀ ਵਿੱਚ ਦੋ ਦਿਨਾਂ ਰਾਜ ਪੱਧਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਸੀਟੂ ਪੰਜਾਬ ਦੇ ਸੂਬਾ ਜਨਰਲ ਸਕੱਤਰ ਚੰਦਰ ਸ਼ੇਖਰ ਦੀ ਅਗਵਾਈ ਹੇਠ ਮੋਹਾਲੀ ਛੇ ਵਿੱਚ ਪੈਂਦੇ ਸਿਵਲ ਹਸਪਤਾਲ ਵਿਖੇ ਧਰਨਾ ਦਿੱਤਾ ਗਿਆ। ਉਹਨਾਂ ਵੱਲੋਂ ਸਰਕਾਰ ਦੀ ਨਾਕਾਮੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਸਿਵਲ ਹਸਪਤਾਲ ਵਿੱਚ ਪੈਦਲ ਮਾਰਚ ਵੀ ਕੱਢਿਆ। ਉਹਨਾਂ ਮ੍ਰਿਤਕ ਡਾਕਟਰ ਦੀ ਫੋਟੋ ਵਾਲੇ ਬੈਨਰ ਫੜੇ ਹੋਏ ਸਨ। ਵੱਖ-ਵੱਖ ਆਗੂਆਂ ਨੇ ਇਸ ਮੌਕੇ ਬੋਲਦਿਆਂ ਕਿਹਾ ਕਿ ਉਹਨਾਂ ਨੂੰ ਨਿਆਂ ਪਾਲਿਕਾ ਵਿੱਚ ਪੂਰਾ ਭਰੋਸਾ ਏ, ਕਿਉਂ ਜੋ ਸੁਪਰੀਮ ਕੋਰਟ ਨੇ ਇਸ ਮਾਮਲੇ ਦਾ ਆਪ ਨੋਟਿਸ ਲਿਆ ਏ। ਪ੍ਰਦਰਸ਼ਨਕਾਰੀਆਂ ਨੇ ਸਾਰੇ ਦੋਸ਼ੀਆਂ ਨੂੰ ਖੁੱਲ੍ਹੇਆਮ ਫਾਂਸੀ ਦੇਣ ਦੀ ਵੀ ਮੰਗ ਕੀਤੀ।
ਕਿ ਇਹ ਵਰਤਾਰਾ ਦੇਸ਼ ਦੇ ਅੰਦਰ ਵੱਧ ਰਿਹਾ, ਜਿਹੜਾ ਬਹੁਤ ਖਤਰਨਾਕ ਹੈ ਔਰ ਕ- ਕੋਰਟਾਂ ਨੂੰ, ਸੁਪਰੀਮ ਕੋਰਟ ਨੂੰ ਇਹਦਾ ਸੀਰੀਅਸ ਨੋਟ ਲੈ ਕੇ ਇਹਨਾਂ ਦੇ ਉੱਤੇ ਇੱਕ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ, ਜਿਹੜੀ ਛੇਤੀ ਤੋਂ ਛੇਤੀ ਇਹਨਾਂ ਬਲਾਤਕਾਰਾਂ ਨੂੰ ਰੋਕੇ ਔਰ ਬਲਾਤਕਾਰੀਆਂ ਨੂੰ ਸਜ਼ਾਵਾਂ ਦੇਣ ਲਈ ਸਖਤ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ।
ਸੁਪਰੀਮ ਕੋਰਟ ਨਾਲ ਦਖਲ ਦਿੱਤਾ ਔਰ ਸਾਨੂੰ ਉਮੀਦ ਆ ਵੀ ਸੁਪਰੀਮ ਕੋਰਟ ਜਿਹੜਾ ਹੈ ਇਸ ਕੇਸ ਨੂੰ ਸਿਰੇ ਲਾਏਗਾ ਤੇ ਇਹਨਾਂ ਦੋਸ਼ੀਆਂ ਵਾਸਤੇ ਜਿਹੜਾ ਹੈ ਪ੍ਰਬੰਧ ਕਰੇਗਾ, ਉਹਨਾਂ ਨੂੰ ਫੜ ਕੇ ਫੌਰਨ ਜਿਹੜਾ ਫਾਸਟ ਟਰੈਕ ਕੋਰਟ ਦੇ ਵਿੱਚ ਮੁਕੱਦਮਾ ਚਲਾਉਣ ਲਈ ਆਰਡਰ ਕਰੇਗਾ।
ਸਾਡੀਆਂ ਭੈਣਾਂ 'ਚ ਬਹੁਤ ਰੋਸ਼ ਹੈ, ਜੋ ਕਿ ਕਲਕੱਤੇ 'ਚ ਇੱਕ ਡਾਕਟਰ ਨਾਲ ਰੇਪ ਕੇਸ ਹੋਇਆ। ਸਾਡੇ ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਦਰਿੰਦਿਆਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਸਾਡੀਆਂ ਧੀਆਂ ਭੈਣਾਂ ਅੱਗੇ ਤੋਂ ਸੇਫ ਰਹਿਣ।
ਸਾਡੀਆਂ ਰਾਤ ਬਰਾਤ ਵੀ ਡਿਊਟੀਆਂ ਲੱਗਦੀਆਂ ਨੇ ਤੇ ਅਸੀਂ ਰਾਤ ਬਰਾਤ ਨੂੰ ਬਾਹਰ ਨਿਕਲਣਾ ਹੁੰਦਾ ਹੈ। ਸਾਨੂੰ ਇਸ ਚੀਜ਼ ਲਈ ਇਨਸਾਫ ਚਾਹੀਦਾ ਹੈ। ਜੋ ਜਿਸ ਨੇ ਵੀ ਇਹ ਕੀਤਾ ਹੈ, ਉਸ ਨੂੰ ਜਲਦੀ ਤੋਂ ਜਲਦੀ ਫਾਂਸੀ ਹੋਣੀ ਚਾਹੀਦੀ।